ਆਹ ਘਰ ਹੁੰਦੇ ਸੀ ਪਹਿਲਾਂ ਜਿੱਥੇ ਲੋਕ ਰਹਿੰਦੇ ਹੁੰਦੇ ਸੀ, ਨਿੱਕੇ ਨਿੱਕੇ ਘਰਾਂ ਵਿੱਚ ਜਿਹੜੇ ਲੋਕ ਗੁਜ਼ਾਰਾ ਕਰਦੇ ਸੀ। ਇੱਕ ਕੁੜੀ ਦੀ ਇੱਜ਼ਤ ਬਚਾਉਣ ਵਾਸਤੇ ਸਾਰਾ ਪਿੰਡ ਖਾਲੀ ਹੋ ਗਿਆ ਸੀ। ਜਿਹੜੇ ਸੱਤਰ ਅੱਸੀ ਸਾਲ ਦੇ ਬਜ਼ੁਰਗ ਸੀ, ਉਹ ਪਾਣੀ ਦੇ ਵਿੱਚ ਜ਼ਹਿਰ ਪਾ ਕੇ ਪੀ ਗਏ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੁਨੀਆ ਦਾ ਇੱਕ ਅਜਿਹਾ ਪਿੰਡ ਦਿਖਾਉਣੇ ਆ ਜਿਹਨੂੰ ਦੋ ਸੌ ਸਾਲ ਤੋਂ ਵੱਧ ਹੋ ਗਏ, ਅੱਜ ਵੀ ਜਿਹੜਾ ਖਾਲੀ ਪਿਆ। ਰਾਤੋਂ ਰਾਤ ਜਿਹੜੇ ਪਿੰਡ ਦੇ ਲੋਕ ਸੀ, ਉਹ ਸਾਰਾ ਪਿੰਡ ਜਿਹੜਾ ਖਾਲੀ ਕਰਕੇ ਭੱਜ ਗਏ ਸੀ। ਇਹਨੂੰ ਜਿਹੜਾ ਭੂਤਾਂ ਦਾ ਪਿੰਡ ਵੀ ਕਿਹਾ ਜਾਂਦਾ, ਵੀ ਬਹੁਤ ਲੋਕ ਕਹਿੰਦੇ ਵੀ ਜਿਹੜਾ ਇੱਥੇ ਭੂਤਾਂ ਰਹਿੰਦੀਆਂ ਨੇ ਨਾ, ਤਾਂ ਉਹਦੀ ਕੀ ਸੱਚਾਈ ਆ? ਜੋ ਪਿੰਡ ਦੇ ਅੰਦਰ ਚੱਲਦੇ ਆ ਪਹਿਲਾਂ ਤੇ ਨਿੱਕੇ ਨਿੱਕੇ ਘਰ ਵਿਖਾਵਾਂਗੇ ਜਿਹੜੇ ਅੱਜ ਤੋਂ ਦੋ ਸੌ ਤਿੰਨ ਸੌ ਸਾਲ ਪਹਿਲਾਂ ਹੁੰਦੇ ਸੀ। ਲਓ ਜੀ, ਆਪਾਂ ਪਿੰਡ ਦੇ ਵਿੱਚ ਆ ਗਏ। ਕੁਲਤਰਾ ਪਿੰਡ ਹੈ, ਜੈਸਲਮੇਰ ਤੋਂ ਪੈਂਤੀ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਇਹਨੂੰ ਜਿਹੜਾ ਭੂਤਾਂ ਦਾ ਪਿੰਡ ਵੀ ਕਹਿੰਦੇ ਹੁੰਦੇ ਆ। ਦੋਸਤੋ, ਪਾਲੀ ਬ੍ਰਾਹਮਣਾਂ ਵੱਲੋਂ ਜਿਹੜਾ ਇਹ ਪਿੰਡ ਵਸਾਇਆ ਗਿਆ ਸੀ, ਤਕਰੀਬਨ ਢਾਈ ਸੌ ਤਿੰਨ ਸੌ ਸਾਲ ਹੋ ਗਏ ਪਿੰਡ ਨੂੰ ਵਸੇ ਹੋਏ, ਤੇ ਆਲੇ ਦਾਲੇ ਜਿਹੜੇ ਚੁਰਾਸੀ ਪਿੰਡ ਹੋਰ ਵਸ ਗਏ ਸੀ। ਤੇ ਗੱਲ ਕਰੀਏ ਵੀ ਇਹ ਪਿੰਡ ਛੱਡਿਆ ਕਿਉਂ ਹੈ ਨਾ, ਤਾਂ ਇੱਕ ਜਿਹੜਾ ਜੈਸਲਮੇਰ ਦਾ ਰਾਜਾ ਹੁੰਦਾ ਸੀ, ਕਹਿੰਦੇ ਜ਼ਾਲਿਮ ਸਿੰਘ, ਉਹ ਜਿਹੜਾ ਪਿੰਡਾਂ ਦੀਆਂ ਕੁੜੀਆਂ ਚੱਕਦਾ ਹੁੰਦਾ ਸੀ। ਤਾਂ ਇਸ ਪਿੰਡ ਦੀ ਇੱਕ ਕੁੜੀ ਜਿਹੜੀ ਉਸ ਨੂੰ ਪਸੰਦ ਆ ਗਈ। ਉਹ ਕਹਿੰਦਾ ਵੀ ਪੂਰਨਮਾਸ਼ੀ ਤੱਕ ਜਿਹੜੀ ਕੁੜੀ ਉਹ ਮੇਰੇ ਹਵਾਲੇ ਕਰ ਦਿਓ, ਨਹੀਂ ਮੈਂ ਸਾਰੇ ਪਿੰਡ ਦਾ ਜਿਹੜਾ ਕਤਲੇਆਮ ਕਰ ਦੂੰਗਾ, ਉਜਾੜਾ ਕਰ ਦੂੰਗਾ। ਤਾਂ ਦੋਸਤੋ, ਸਾਰੇ ਜਿਹੜੇ ਆਲੇ ਦਾਲੇ ਬਿਆਸੀ ਪਿੰਡ ਵਸੇ ਹੋਏ ਸੀ, ਉਹ ਸਾਰੇ ਪਿੰਡਾਂ ਨੇ ਰਲ ਕੇ ਸਲਾਹ ਕੀਤੀ ਵੀ ਜੇ ਆਪਾਂ ਇਹਨੂੰ ਅੱਜ ਕੁੜੀ ਦੇਤੀ ਤਾਂ ਇਹ ਕੱਲ ਨੂੰ ਹੋਰ ਮੰਗ ਕਰੂ। ਇਸ ਤਰੀਕੇ ਨਾਲ ਸਾਰੀਆਂ ਜਿਹੜੀਆਂ ਪਿੰਡ ਦੀਆਂ ਧੀਆਂ ਭੈਣਾਂ ਨੇ, ਉਹ ਸਾਰਿਆਂ ਨੂੰ ਇਹ ਚੱਕ ਕੇ ਲੈ ਜੂ। ਤੇ ਦੋਸਤੋ, ਉਹਨਾਂ ਨੇ ਇੱਕ ਰਾਏ ਬਣਾਈ ਵੀ ਜਿਹੜਾ ਆਪਾਂ ਪਿੰਡ ਆ ਉਹ ਰਾਤੋਂ ਰਾਤ ਖਾਲੀ ਕਰ ਦਿੰਦੇ ਆ। ਤੇ ਜਿੰਨੇ ਵੀ ਪਿੰਡ ਵਿੱਚੋਂ ਲੋਕ ਰਹਿੰਦੇ ਸੀ, ਉਹ ਸਾਰੇ ਰਾਤੋਂ ਰਾਤ ਪਿੰਡ ਛੱਡ ਕੇ ਭੱਜ ਗਏ ਸੀ। ਉਦੋਂ ਤੋਂ ਹੁਣ ਤੱਕ ਜਿਹੜਾ ਇਹ ਪਿੰਡ ਇਸੇ ਤਰ੍ਹਾਂ ਪਿਆ। ਤੇ ਕੁਝ ਲੋਕਾਂ ਦਾ ਕਹਿਣਾ ਵੀ ਜਿਹੜੇ ਸੱਤਰ ਅੱਸੀ ਸਾਲ ਦੇ ਬਜ਼ੁਰਗ ਸੀ, ਤੁਰਿਆ ਨਹੀਂ ਜਾਂਦਾ ਸੀ, ਭੱਜ ਨਹੀਂ ਸਕਦੇ ਸੀ, ਉਹ ਕਹਿੰਦੇ ਪਾਣੀ ਦੇ ਵਿੱਚ ਜ਼ਹਿਰ ਪਾ ਕੇ ਪੀ ਗਏ ਸੀ ਵੀ ਸਾਨੂੰ ਜਿਹੜਾ ਰਾਜਾ ਉਹ ਮਾਰ ਨਾ ਦੇਵੇ। ਤਾਂ ਜੈਸਲਮੇਰ ਦਾ ਇੱਕ ਰਾਜਾ ਜ਼ਾਲਮ ਸਿੰਘ ਜਿਹੜਾ ਇਸ ਪਿੰਡ ਦੀਆਂ ਕੁੜੀਆਂ ਚੱਕਣਾ ਚਾਹੁੰਦਾ ਸੀ। ਤਾਂ ਦੋਸਤੋ, ਆਹ ਮੰਦਿਰ ਬਣਿਆ ਹੋਇਆ ਪੁਰਾਣੇ ਜ਼ਮਾਨੇ ਦਾ ਹੈ ਨਾ, ਦੋ ਸੌ ਢਾਈ ਸੌ ਸਾਲ ਪੁਰਾਣਾ ਮੰਦਿਰ ਹੈ, ਪਰ ਇਸ ਮੰਦਿਰ ਵਿੱਚ ਮੂਰਤੀ ਨਹੀਂ। ਕਹਿੰਦੇ ਜਦੋਂ ਪਿੰਡ ਦੇ ਲੋਕ ਇੱਥੋਂ ਭੱਜੇ ਸੀ ਤਾਂ ਉਹ ਜਿਹੜੀ ਮੂਰਤੀ ਵੀ ਨਾਲੇ ਲੈ ਗਏ ਸੀ। ਮੰਦਿਰ ਉਦੋਂ ਦਾ ਖਾਲੀ ਪਿਆ। ਮੰਦਿਰ ਨੂੰ ਜਿਹੜਾ ਘਰ ਸੀਗੇ, ਆਹ ਦੇਖੋ ਤੁਸੀਂ, ਜਿਹੜੇ ਛੋਟੇ ਛੋਟੇ ਘਰ ਨੇ ਉਸ ਵੇਲੇ ਦੇ ਘਰ ਹੁੰਦੇ ਸੀ। ਆਹ ਦੇਖੋ, ਇਹ ਬਿਲਕੁਲ ਉਦੋਂ ਦਾ ਉਜਾੜ ਹੈ, ਹੈ ਨਾ, ਵੈਸੇ ਕੋਈ ਡੈਕੋਰੇਸ਼ਨ ਨਹੀਂ ਕੀਤੀ, ਇਹ ਰੀਅਲ ਘਰ ਨੇ ਜਿਹੜੇ ਉਸ ਵੇਲੇ ਦੇ। ਅਠਾਰਾਂ ਸੌ ਪੰਦਰਾਂ ਈਸਵੀ ਦੀ ਜਿਹੜੀ ਇਹ ਗੱਲ ਦੱਸੀ ਜਾਂਦੀ ਆ ਵੀ ਅਠਾਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਜਿਹੜੇ ਇਹ ਲੋਕ ਇੱਥੋਂ ਮਤਲਬ ਭੱਜ ਗਏ ਸੀ, ਪਾਲੀ ਬ੍ਰਾਹਮਣ ਸੀ ਜਿਹੜੇ। ਤਾਂ ਦੋਸਤੋ, ਇਹ ਪਿੰਡ ਹਲੇ ਵੀ ਜਿਹੜਾ ਬਰਾਨ ਪਿਆ ਤੇ ਇੱਕ ਸ਼ਰਾਪ ਦੇ ਗਏ ਸੀ ਕਹਿੰਦੇ ਪਿੰਡ ਨੂੰ ਵੀ ਇੱਥੇ ਜਿਹੜਾ ਕੋਈ ਵਸ ਨਹੀਂ ਸਕਦਾ। ਤਾਂ ਉਦੋਂ ਬਾਅਦ ਜਿਹੜਾ ਕੋਈ ਵੀ ਇੱਥੇ ਆ ਕੇ ਵਸਿਆ ਨਹੀਂਗਾ। ਆਹ ਦੇਖੋ, ਦੁਬਾਰੇ ਪਿੰਡ ਪਹਿਲਾਂ ਟੁੱਟ ਚੁੱਕਿਆ ਸੀ, ਥੋੜਾ ਜਿਹਾ ਦੁਬਾਰੇ ਡੈਕੋਰੇਸ਼ਨ ਕਰਤੀ, ਜਿਹੜਾ ਥੋੜਾ ਜਿਹਾ ਬਣਾ ਜ਼ਰੂਰ ਦਿੱਤਾ, ਪਰ ਕੋਈ ਇਹ ਗੱਲ ਸੱਚੀ ਆ ਵੀ ਇੱਥੇ ਆ ਕੇ ਜਿਹੜਾ ਕੋਈ ਦੁਬਾਰੇ ਵਸਿਆ ਨਹੀਂ ਹੈਗਾ। ਜਿਹੜੀ ਇਹ ਸਾਰੀ ਜਗ੍ਹਾ ਤੁਸੀਂ ਵੇਖ ਰਹੇ ਹੋ, ਇਹ ਸਰਕਾਰ ਦੇ ਅੰਡਰ ਆਉਂਦੀ ਆ। ਨਾਲ ਹੀ ਦੱਸ ਦਈਏ ਦੋਸਤੋ, ਇਸ ਪਿੰਡ ਨੂੰ ਜਿਹੜਾ ਭੂਤਾਂ ਦਾ ਪਿੰਡ ਵੀ ਕਿਹਾ ਜਾਂਦਾ ਹੈ ਨਾ, ਤਾਂ ਕੁਲਤਰਾਂ ਜਿਹੜਾ ਭੂਤਾਂ ਦਾ ਪਿੰਡ ਕਿਹਾ ਜਾਂਦਾ। ਬੜੇ ਲੋਕ ਕਹਿੰਦੇ ਆ ਵੀ ਇੱਥੇ ਜਿਹੜਾ ਸੱਤਰ ਅੱਸੀ ਸਾਲ ਦੇ ਬਜ਼ੁਰਗ ਮਰੇ ਸੀ, ਉਹ ਬਾਅਦ ਵਿੱਚ ਭੂਤ ਬਣ ਗਏ ਸੀਗੇ। ਪਰ ਜਦੋਂ ਤੁਸੀਂ ਇੱਥੇ ਆਉਂਗੇ, ਜਿਹੜੇ ਇੱਥੇ ਤੁਹਾਨੂੰ ਗਾਈਡ ਕਰਦੇ ਆ ਨਾ ਵੀ ਅਸੀਂ ਪਿੰਡ ਦਿਖਾਵਾਂਗੇ ਤੁਹਾਨੂੰ ਸਾਰਾ, ਕਿਹੜਾ ਰਾਜਾ ਰਾਜੇ ਦਾ ਮਹਿਲ ਸੀ, ਕਿਹੜਾ ਰਾਣੀ ਦਾ, ਕਿਹੜਾ ਭੂਤ ਦਾ ਬੰਗਲਾ ਹੈ, ਤਾਂ ਉਹ ਦੋਸਤੋ ਤੁਹਾਡੇ ਤੋਂ ਪੈਸੇ ਠੱਗਦੇ ਨੇ। ਵੈਸੇ ਭੂਤਾਂ ਵਾਲਾ ਕੁਛ ਹੈ ਨਹੀਂ ਇੱਥੇ।
ਪਰ ਵੀ ਜਿਹੜਾ ਲੋਕ ਕਹਿੰਦੇ ਆ ਨਾ ਭੂਤਾਂ ਦਾ ਪਿੰਡ ਕਿਹਾ ਜਾਂਦਾ, ਕਿਉਂਕਿ ਆਪਾਂ ਜਿਹੜੀਆਂ ਪੁਰਾਣ ਜਗ੍ਹਾ ਹੁੰਦੀਆਂ ਨੇ ਪੁਰਾਣੇ ਜ਼ਮਾਨੇ ਵਿੱਚ ਐਂ ਕਹਿੰਦੇ ਲੋਕ ਵੀ ਉੱਥੇ ਜਿਹੜੀਆਂ ਭੂਤਾਂ ਰਹਿੰਦੀਆਂ ਨੇ। ਤਾਂ ਦੋਸਤੋ ਆਹ ਦੇਖੋ, ਇਸ ਤਰੀਕੇ ਨਾਲ ਜਿਹੜਾ ਮਿੱਟੀ ਦਾ ਸਾਰਾ ਜਿਹੜਾ ਇਹ ਪਿੰਡ ਬਣਿਆ ਹੋਇਆ ਹੈਗਾ। ਇੱਕ ਵਾਰ ਫੇਰ ਦੱਸਦਾ ਜੀ, ਪਾਲੀ ਬ੍ਰਾਹਮਣ ਸੀ ਜਿਹੜੇ, ਉਹਨਾਂ ਵੱਲੋਂ ਇਹ ਪਿੰਡ ਬਣਾਇਆ ਗਿਆ ਸੀਗਾ ਤੇ ਉਦੋਂ ਬਾਅਦ ਆਲੇ ਦੁਆਲੇ ਬਿਆਸੀ ਪਿੰਡ ਹੋਰ ਬਚ ਗਏ ਸੀ। ਜਿਹੜਾ ਜੈਸਲਮੇਰ ਦਾ ਰਾਜਾ ਸੀ ਉਹ ਕੁੜੀ ਚੱਕਣਾ ਚਾਹੁੰਦਾ ਸੀ ਇੱਥੋਂ ਦੀ, ਪਰ ਪਿੰਡ ਦੇ ਵਿੱਚ ਇੰਨੀ ਅਣਖ ਸੀ, ਆਪਾਂ ਕਹਿੰਦੇ ਨਹੀਂ ਪੁਰਾਣੇ ਲੋਕਾਂ 'ਚ ਅਣਖ ਸੀ, ਤਾਂ ਦੋਸਤੋ ਇੰਨੀ ਅਣਖ ਸੀ ਪਿੰਡ ਦੇ ਲੋਕਾਂ 'ਚ ਵੀ ਉਸ ਰਾਤੋਂ ਰਾਤ ਜਿਹੜੇ ਇੱਥੋਂ ਛੱਡ ਕੇ ਭੱਜ ਗਏ, ਪਰ ਆਪਣੀ ਜਿਹੜੀ ਕੁੜੀ ਉਸ ਰਾਜੇ ਨੂੰ ਨਹੀਂ ਦਿੱਤੀ। ਇਸ ਪਿੰਡ ਸਮੇਤ ਆਲੇ ਦੁਆਲੇ ਜਿਹੜੇ ਚੁਰਾਸੀ ਪਿੰਡ ਵਸੇ ਸੀ ਉਦੋਂ, ਪਰ ਜਿਹੜੇ ਸਾਰੇ ਦੇ ਸਾਰੇ ਵਸ ਗਏ ਦੁਬਾਰੇ, ਇਕੱਲਾ ਇਹ ਪਿੰਡ ਹੈ ਜਿਹੜਾ ਦੁਬਾਰੇ ਨਹੀਂ ਵਸਿਆ। ਤਾਂ ਦੋਸਤੋ ਬਹੁਤ ਜ਼ਿਆਦਾ ਲੋਕ ਜਿਹੜੇ ਦੂਰੋਂ ਦੂਰੋਂ ਇਸ ਪਿੰਡ ਨੂੰ ਵੇਖਣ ਆਉਂਦੇ ਆ। ਤੇ ਅੱਜ ਇੱਕ ਵਾਰ ਫੇਰ ਤੁਹਾਨੂੰ ਆਪਾਂ ਘਰ ਦਿਖਾ ਦਈਏ ਵੀ ਜਿੱਥੇ ਲੋਕ ਰਹਿੰਦੇ ਹੁੰਦੇ ਸੀ ਨਾ। ਅੱਜ ਵੀ ਉਸੇ ਤਰ੍ਹਾਂ ਪੱਥਰਾਂ ਨਾਲ ਜਿਹੜੇ ਇਹ ਘਰ ਬਣੇ ਹੋਏ ਨੇ, ਆ ਦੇਖ ਲਓ, ਪੱਥਰਾਂ ਨਾਲ ਜਿਹੜੇ ਘਰ ਬਣੇ ਹੋਏ ਸੀਗੇ ਤੇ ਅਠਾਰਵੀਂ ਸ਼ਤਾਬਦੀ ਤੋਂ ਦੋ ਸੌ ਤੋਂ ਵੱਧ ਸਾਲ ਹੋ ਗਏ ਤੇ ਅੱਜ ਤੱਕ ਇਹ ਘਰ ਬਿਲਕੁਲ ਐਵੇਂ ਹੀ ਪਏ ਨੇ। ਸਾਰਾ ਸਮਾਨ ਜਿਹੜੇ ਉਹ ਚੱਕ ਕੇ ਲੈ ਗਏ ਸੀਗੇ, ਪਰ ਜਿਹੜਾ ਪਿੰਡ ਹੈ ਦੁਬਾਰੇ ਵਸਿਆ ਨਹੀਂ। ਸਾਰੀ ਜਗ੍ਹਾ ਜਿਹੜੀ ਹੁਣ ਸਰਕਾਰ ਨੇ ਆਪਣੇ ਅੰਡਰ ਕਰ ਲਈ ਆ। ਤਾਂ ਭੂਤਾਂ ਦੀ ਗੱਲ ਕੋਈ ਵੀ ਨਹੀਂ, ਭੂਤਾਂ ਦਾ ਹੈ ਨਾ, ਤੁਸੀਂ ਨੈੱਟ ਸੋਸ਼ਲ ਮੀਡੀਆ ਤੇ ਵੇਖੋਗੇ ਵੀ ਕੁਲਤਰਾਂ ਦੇ ਜਿਹੜਾ ਭੂਤਾਂ ਦਾ ਪਿੰਡ ਹੈ। ਤਾਂ ਦੋਸਤੋ ਐਸੀ ਵੈਸੀ ਕੋਈ ਵੀ ਗੱਲ ਨਹੀਂ ਹੈਗੀ। ਪੰਜ ਵਜੇ ਤੋਂ ਬਾਅਦ ਜਿਹੜੇ ਸ਼ਾਮ ਨੂੰ ਇੱਥੇ ਐਂਟਰੀ ਨਹੀਂ ਹੈਗੀ, ਜੇ ਤੁਸੀਂ ਵੇਖਣ ਵੀ ਆਉਂਗੇ ਸਵੇਰੇ ਦਸ ਵਜੇ ਤੋਂ ਪਹਿਲਾਂ ਨਹੀਂ ਐਂਟਰੀ ਹੈਗੀ, ਹੈ ਨਾ। ਤਾਂ ਜਿਹੜਾ ਦੁਪਹਿਰੇ ਤੁਸੀਂ ਆ ਸਕਦੇ ਹੋ ਦਸ ਤੋਂ ਪੰਜ ਵਜੇ ਦੇ ਵਿੱਚ ਵਿੱਚ ਆ ਕੇ ਤੁਸੀਂ ਇਹ ਸਾਰਾ ਪਿੰਡ ਵੇਖ ਸਕਦੇ ਹੋ। ਇੱਕ ਇਤਿਹਾਸਕ ਪਿੰਡ ਕਹਿ ਦਈਏ ਨਾ ਆਪਾਂ, ਜਿਹੜਾ ਵੀ ਮਤਲਬ ਇੱਕ ਕੁੜੀ ਕਰਕੇ ਪਿੰਡ ਦੀ ਇੱਜ਼ਤ ਬਚਾਉਣ ਵਾਸਤੇ ਰਾਤੋਂ ਰਾਤ ਜਿਹੜਾ ਖਾਲੀ ਹੋ ਗਿਆ ਸੀਗਾ। ਤੇ ਆਜੋ ਘਰਾਂ ਤੇ ਝਾਤ ਮਰਵਾਉਂਦੇ ਆ, ਦੇਖ ਲਓ ਇਹੋ ਜਿਹੇ ਘਰ ਹੁੰਦੇ ਸੀ ਪੁਰਾਣੇ ਜ਼ਮਾਨੇ ਦੇ ਵਿੱਚ, ਨਿੱਕੇ ਨਿੱਕੇ ਘਰ ਹੁੰਦੇ ਸੀਗੇ ਤੇ ਇਸ ਵਿੱਚ ਹੀ ਜਿਹੜਾ ਲੋਕ ਆਪਣਾ ਗੁਜ਼ਾਰਾ ਕਰਦੇ ਹੁੰਦੇ ਸੀ ਨਾ। ਟੱਬਰ ਜਿਹੜੇ ਵੱਡੇ ਹੁੰਦੇ ਸੀਗੇ, ਪਰ ਜਿਹੜੇ ਘਰਾਂ ਦੀ ਗੱਲ ਕਰੀਏ ਵੀ ਘਰ ਉਹ ਬਿਲਕੁਲ ਛੋਟੇ ਹੁੰਦੇ ਸੀਗੇ। ਸਾਰਾ ਸੁਨਸਾਨ ਏਰੀਆ ਜਿਹੜਾ ਤੁਸੀਂ ਆਲੇ ਦਾਲੇ ਵੇਖ ਰਹੇ ਹੋ, ਇਹ ਰਾਜਸਥਾਨ ਦਾ ਏਰੀਆ। ਰਾਜਸਥਾਨ 'ਚ ਤਾਂ ਵੈਸੇ ਨਾ ਤੁਸੀਂ ਜਾਣਦੇ ਹੋ ਵੀ ਪਾਪੂਲੇਸ਼ਨ ਇੰਨਾ, ਜਿੰਨਾ ਏਰੀਆ ਦੇ ਹਿਸਾਬ ਨਾਲ ਪਾਪੂਲੇਸ਼ਨ ਹੈ ਨਹੀਂ ਹੈ ਨਾ, ਤਾਂ ਵੀਹ ਵੀਹ ਕਿਲੋਮੀਟਰ ਤੱਕ ਬੰਦਾ ਨਹੀਂ ਲੱਭਦਾ। ਤਾਂ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਪਿੰਡ ਦਾ ਨਾਮ ਦੁਬਾਰੇ ਦੱਸ ਦੇਣਾ ਜੀ, ਕੁਲਧਰਾਂ ਜਿਹੜਾ ਇਸ ਪਿੰਡ ਦਾ ਨਾਮ ਹੈ, ਪਾਲੀ ਬ੍ਰਾਹਮਣਾਂ ਵੱਲੋਂ ਵਸਾਇਆ ਗਿਆ ਸੀ ਤੇ ਜੈਸਲਮੇਰ ਤੋਂ ਤੀਹ ਪੈਂਤੀ ਕਿਲੋਮੀਟਰ ਦੀ ਇਹ ਦੂਰੀ ਤੇ ਪਿੰਡ ਹੈ। ਜੇ ਤੁਸੀਂ ਘੁੰਮਣਾ ਚਾਹੁੰਦੇ ਹੋ ਤਾਂ ਆ ਸਕਦੇ ਹੋ, ਹੈ ਨਾ। ਤਾਂ ਦੋਸਤੋ ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।